ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਵੀਡੀਓ ਦਿਖਾ ਰਹੇ ਹਾਂ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਰੂਟੀਨ 'ਚ ਹੀ ਦੋਸਤੋ ਇੱਥੋਂ ਤੁਹਾਨੂੰ ਵੀਡੀਓ ਦਿਖਾਈ ਦੀਆਂ। ਅੱਜ ਤਿੰਨ ਨਗ ਤੁਹਾਨੂੰ ਦਿਖਾਊਂਗਾ, ਛੋਟੀ ਉਮਰ ਦੀਆਂ ਕੱਟੀਆਂ ਹੋਣਗੀਆਂ ਤੇ ਬਿਲਕੁਲ ਛੋਟੇ ਭਾਅ ਵਾਲੀਆਂ ਹੋਣਗੀਆਂ, ਜਿਹਦੇ ਵਿੱਚ ਦੋ ਨਗ ਬਲੈਕ ਦੇ ਵਿੱਚ ਹੋਣਗੇ ਦੋਸਤੋ ਨੀਲੀ ਰਾਵੀ, ਤੇ ਇੱਕ ਕੱਟੀ ਦੋਸਤੋ ਪਹਿਲੇ ਨੰਬਰ ਵਾਲੀ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਹੋਊਗੀ। ਕੱਟੀਆਂ ਵੈਸੇ ਦੋਸਤੋ ਸਾਫ ਸੁਥਰੀਆਂ ਹੋਣਗੀਆਂ ਜੀ, ਠੀਕ ਹੈ ਜੀ। ਵੈਸੇ ਤੋਰ ਵੀ ਲਵਾਂਗੇ, ਥਣ ਥੁਣ ਸਾਫ ਸੁਥਰੇ ਹੋਣਗੇ। ਇੱਕ ਵਾਰੀ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਜਿਹੜਾ ਵੀ ਜਾਨਵਰ ਤੋਰਾਂਗੇ ਨਾਲ ਥਣ ਥੁਣ ਤੁਹਾਨੂੰ ਸਾਰੇ ਚੈੱਕ ਕਰਾਉਂਗਾ। ਬਾਕੀ ਜਿਹੜਾ ਵੀ ਜਾਨਵਰ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਇੱਥੇ ਪ੍ਰੋਪਰ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ ਠੀਕ ਆ ਬਾਈ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਬਾਬੇ ਦੀ।
ਹੋਰ ਘਰ ਪਰਿਵਾਰ ਠੀਕ ਆ?
ਜਮਾਂ ਕਿਰਪਾ।
ਅੱਛਾ, ਨਾਂ ਦੱਸ ਦੇ ਆਪਣਾ ਇੱਕ ਵਾਰੀ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ। ਠੀਕ ਹੈ।
ਹਾਂਜੀ,
ਅੱਛਾ, ਵੈਸੇ ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਹੁੰਦਾ ਹੀ ਹੈ ਰੂਟੀਨ 'ਚ ਹਨਾ?
ਹੁੰਦੇ ਹੀ ਆ ਬਾਈ, ਆਪਣੇ ਕੋਲੇ ਦੋ ਤਿੰਨ ਤਾਂ ਰਹਿੰਦੇ ਹੀ ਆ ਵੀ ਆਪਾਂ ਵੀਡੀਓ ਉਹਨਾਂ ਦੀ ਨਹੀਂ ਪਾਉਂਦੇ, ਯਾਨੀ ਕਿ ਪਾਸੇ ਕਰ ਲਈਦੇ ਆ।
ਅੱਛਾ, ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ
ਤੇ ਅੱਜ ਤਾਂ ਆਪਣੇ ਕੋਲ ਤਿੰਨ ਨਗ ਹੈਗੇ, ਜਿਹਦੇ ਵਿੱਚ ਇੱਕ ਬੂਰੀ ਵੀ ਹੈ ਨਾ।
ਹਾਂਜੀ ਹਾਂਜੀ,
ਬੂਰੀ ਤੋਂ ਸ਼ੁਰੂ ਕਰ, ਕੀ ਡਿਟੇਲ ਆ ਬੂਰੀ ਦੀ?
ਇਹ ਹੈਗੀ ਆ ਬਾਈ 11 ਕੁ ਮਹੀਨਿਆਂ ਦੀ ਤੇ ਨੀਲੀ ਰਾਵੀ ਦੀ ਹੈ।
ਹਾਂ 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 ਹਾਂ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਬਾਈ, ਚਾਰੇ ਪੈਰਾਂ ਤੇ।
ਹੂੰ ਹੂੰ।
ਹਾਂ, ਸਿੱਧਾ ਪਾਟਾ, ਸੂ ਤੇ ਨਿਸ਼ਾਨ।
ਬਾਕੀ ਠੀਕ ਹੈ ਦੋਸਤੋ, ਕੱਟੀ ਸੁਨੱਖੀ ਹੈ, ਰੰਗ ਰੁੰਗ ਸੋਹਣਾ ਤੇ ਮਾਰਕਿੰਗ ਨੀਲੀ ਰਾਵੀ ਨਸਲ ਵਾਲੀ ਸਾਰੀ ਹੋਊਗੀ।
ਹਾਂ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਕਿੰਨੀ ਉਮਰੋਂ, 1 ਸਾਲ ਦੀ ਹੈ?
ਹਾਂਜੀ ਹਾਂ, ਸਾਲ ਦੇ ਘੇਰੇ 'ਚ ਹੈਗੀ ਆ ਬਾਈ।
ਠੀਕ ਹੈ। ਤੇ ਅੱਛਾ, ਰੇਟ ਇਹਦਾ
ਹਾਂ, 11 ਮਹੀਨਿਆਂ ਤੋਂ ਉੱਤੇ ਹੀ ਹੈ। ਰੇਟ ਫੋਨ ਤੇ ਕਰ ਲਾਂਗੇ ਅਮਰਜੀਤ।
ਫੋਨ ਤੇ ਕਰਨਾ?
ਹਾਂ, ਫੋਨ ਤੇ ਕਰ ਲਾਂਗੇ, ਕੋਈ ਚੱਕਰ ਨਹੀਂ, ਆਪਣੇ ਜਾਇਜ਼ ਹੁੰਦੇ, ਤੈਨੂੰ ਪਤਾ ਹੀ ਹੈ।
ਅੱਛਾ, ਖੋਲ ਖਾਂ ਇਹਨੂੰ ਫਿਰ ਤੋਰ ਕੇ ਵੇਖੀਏ।
ਹਾਂ,
ਦੋਸਤੋ, ਮਾਰਕਿੰਗ ਨੀਲੀ ਰਾਵੀ ਨਸਲ ਵਾਲੀ ਸਾਰੀ ਹੋਊਗੀ। ਤੁਹਾਨੂੰ ਪਤਾ ਹੀ ਆ ਵੀ ਬੂਰੀਆਂ ਕੱਟੀਆਂ ਵੈਸੇ ਹੀ ਘੱਟ ਮਿਲਦੀਆਂ ਤੇ ਨੀਲੀ ਰਾਵੀ ਨਸਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਘੱਟ ਆਉਂਦੀਆਂ। ਇਹ ਤੁਹਾਨੂੰ ਕੱਟੀ ਦਿਖਾ ਰਿਹਾ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ, ਮਾਰਕਿੰਗ ਪ੍ਰੋਪਰ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਚਾਰੇ ਪੈਰਾਂ ਤੇ ਵਾਈਟਨੈਸ ਦੇਖੋ ਦੋਸਤੋ, ਤੇ ਫੇਸ ਤੇ ਸਿੱਧਾ ਪਟਾ ਤੇ ਅੱਖਾਂ ਦੇ ਵਿੱਚ ਪ੍ਰੋਪਰ ਨਿਸ਼ਾਨ ਹੋਣਗੇ। ਕੱਟੀ ਸੁਨੱਖੀ ਹੈ, ਸਿੰਗ ਸੁੰਗ ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਕੱਟੀ ਨੇ, ਤੇ ਰੰਗ ਵੀ ਕਰਮ ਵਾਲੀ ਦਾ ਸੋਹਣਾ ਹੋਊਗਾ।
ਬਾਕੀ ਐ ਬਾਈ ਅਮਰਜੀਤ, ਜੱਤ ਵਾਲੀ ਕੱਟੀ ਆ ਇਹ।
ਹੂੰ ਹੂੰ ਹੂੰ।
ਹਾਂ
ਬਾਕੀ ਜੱਤ ਵੀ ਸੋਹਣੀ ਆ ਦੋਸਤੋ, ਸੁਨਹਿਰੀ ਜਾਂ ਕੱਟੀ ਦਾ ਰੰਗ ਹੋਊਗਾ। ਬਾਕੀ ਥਣ ਥੁਣ ਸਾਫ ਸੁਥਰੇ ਹੋਣਗੇ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਦੋਸਤੋ ਚਾਰ ਹੋਣਗੇ, ਵਧੀਆ ਨਿਖੜਵੇ ਥਣ ਹੋਣਗੇ। ਬਾਕੀ ਕੱਟੀ ਵੀ ਦੋਸਤੋ ਬਿਲਕੁਲ ਹੀ ਠੰਡੇ ਸੁਭਾਅ ਦੀ ਹੋਊਗੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਨਾਲ ਹੀ ਬਾਈ ਦੂਜੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ, ਇਹ ਵੀ ਮੈਨੂੰ ਲੱਗਦਾ ਵੀ ਸੇਮ ਇੰਨੀ ਕੀ ਉਮਰ ਦੀ ਹੋਣੀ ਹੈ ਹਨਾ?
ਹਾਂ, ਇਹ ਉੱਤੇ ਹੀ ਆ ਅਮਰਜੀਤ।
ਅੱਛਾ
ਹਾਂ, 13 ਕੁ ਮਹੀਨਿਆਂ ਦੀ ਹੋਊਗੀ ਬਾਈ ਇਹ।
ਅੱਛਾ ਅੱਛਾ।
ਹਾਂ, ਕੱਟੀ ਇਹ ਵੀ ਬਹੁਤ ਚੰਗੀ ਹੈ।
ਕੱਟੀ ਦੋਸਤੋ ਹਾਂ ਸੁਨੱਖੀ ਹੈ, ਥਣ ਥੁਣ ਚਾਰ ਹੋਣਗੇ, ਵਧੀਆ ਸਾਫ ਸੁਥਰੇ ਥਣ ਆ ਤੇ ਵੈਸੇ ਫੇਸ ਕੁਆਲਿਟੀ ਚੰਗੀ ਆ, ਅੱਖਾਂ ਉੱਖਾਂ ਦੋਸਤੋ ਨੀਲੀਆਂ ਹੋਣਗੀਆਂ ਬਿਲਕੁਲ।
ਹਾਂ
ਤੇ ਇਹਦਾ ਵੀ ਬਾਈ ਕਢਾਈ ਦੇ ਗੇੜਾ ਇੱਕ।
ਕੱਟੀ ਇਹ ਵੀ ਸੁਨੱਖੀ ਆ ਦੋਸਤੋ, ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਤੇ ਮਾਰਕਿੰਗ ਜਾਇਜ਼ ਜਾਇਜ਼ ਹੀ ਹੋਣੀ ਹੈ ਜਿੰਨੇ ਵੀ। ਚਾਰੇ ਪਰਾਂ ਤੇ ਵਾਈਟਨੈਸ ਦੋਸਤੋ ਚੈੱਕ ਕਰ ਸਕਦੇ ਹੋ। 12-13 ਮਹੀਨੇ ਕੱਟੀ ਦੀ ਉਮਰ ਹੈ ਤੇ ਕੱਟੀ ਸੁਨੱਖੀ ਹੈ, ਸਾਂਭਣ ਵਾਲੀ ਹੈ। ਜਦੋਂ ਸਾਂਭ ਗਈ ਝੋਟੀ ਬਹੁਤ ਸੋਹਣੀ ਇਹ ਤਿਆਰ ਹੋਣੀ ਹੈ। ਸਿੰਗ ਦੋਸਤੋ ਹੁਣ ਤੋਂ ਹੀ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਹੈ। ਥਣ ਸਾਫ ਸੁਥਰੇ ਹੋਣਗੇ ਚਾਰ ਵਧੀਆ, ਬਾਕੀ ਪੂਛ ਵਗੈਰਾ ਬਿਲਕੁਲ ਲੰਬਾਈ ਦੇ ਵਿੱਚ ਤੇ ਪਤਲੀ ਹੋਊਗੀ। ਕੱਟੀ ਇਹ ਵੀ ਸੁਨੱਖੀ ਹੈ, ਇਹ ਦੂਜੇ ਨੰਬਰ ਵਾਲੀ ਹੈ ਤੇ ਰੇਟ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ ਬਈ, ਜਿਹੜੀ ਲਾਸਟ ਵਾਲੀ ਕੱਟੀ ਹੈ?
ਇਹ ਹੈਗੀ ਆ ਬਾਈ 14-15 ਮਹੀਨਿਆਂ ਦੀ ਤਾਂ ਹੋਊਗੀ ਬਾਈ ਇਹ ਅਮਰਜੀਤ ਤੱਕ ਜੀ ਨਾ।
ਹਾਂ, ਇਹਨਾਂ ਨਾਲੋਂ ਵੱਡੀ ਹੈ ਹਨਾ?
ਇਹਨਾਂ ਨਾਲੋਂ ਵੱਡੀ ਹੈ।
ਅੱਛਾ, ਖੋਲ ਇਹਨੂੰ ਵੀ ਫਿਰ।
ਹਾਂ।
ਇਹ ਵੀ ਕੱਟੀ ਦੋਸਤੋ ਸੁਨੱਖੀ ਹੈ, ਸਿੰਗ ਸੁੰਗ ਸੋਹਣੇ ਆ, ਪਟਾ ਸੋਹਣਾ ਤੇ ਮਾਰਕਿੰਗ ਵੀ ਸੋਹਣੀ ਹੈ, ਸਾਰੀ ਪ੍ਰੋਪਰ ਮਾਰਕਿੰਗ ਹੋਊਗੀ। ਅੱਖਾਂ ਉੱਖਾਂ ਦੋਸਤੋ ਨੀਲੀਆਂ ਹੋਣਗੀਆਂ ਕੱਟੀ ਦੀਆਂ ਤੇ ਸਿੰਗ ਕੱਟੀ ਨਾਲ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਆ। ਬਾਕੀ ਇਸ ਕੱਟੀ ਦਾ ਵੀ ਢਾਂਚਾ ਸੋਹਣਾ, ਬਾਕੀ ਥੋੜੀ ਜਿਹੀ ਓਵਰਬਾਈਟ ਦੇ ਵਿੱਚ ਹੈ, ਕੱਟੀ ਸੁਨੱਖੀ ਹੈ ਇਹ। ਇਹ ਦੋਸਤੋ ਲਾਸਟ ਵਾਲੀ ਤੀਜੇ ਨੰਬਰ ਵਾਲੀ ਹੈ। ਥਣ ਝੋਲੀ ਕੱਟੀ ਨੂੰ ਬਹੁਤ ਕਮਾਲ ਦੀ ਹੋਊਗੀ ਦੋਸਤੋ। ਚਾਰੇ ਥਣ ਇਸ ਕੱਟੀ ਆ, ਤਿੰਨ ਥਣ ਦੋਸਤੋ ਇਸ ਕੱਟੀ ਨੂੰ ਗੁਲਾਬੀ ਹੋਣਗੇ ਤੇ ਇੱਕ ਥਣ ਦਾ ਜਿਹੜਾ ਦੋਸਤੋ ਬਲੈਕ ਹੋਊਗਾ। ਬਾਕੀ ਥਣਾਂ ਦੇ ਵਿੱਚ ਝੋਲੀ ਬੜੀ ਚੰਗੀ ਹੋਊਗੀ। ਕੱਟੀ ਸੁਨੱਖੀ ਆ, ਸਾਂਭਣ ਵਾਲੀ ਆ। ਕੱਟੀਆਂ ਦੋਸਤੋ ਤਿੰਨੇ ਹੀ ਇਹ ਸਾਂਭਣ ਵਾਲੀਆਂ, ਸਾਂਭ ਕੇ ਝੋਟੀਆਂ ਸੋਹਣੀਆਂ ਤਿਆਰ ਹੋ ਜਾਣਗੀਆਂ ਤੇ ਰੇਟ ਤਿੰਨੇ ਜਾਨਵਰਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਪਹਿਲਾਂ ਜਿਹੜਾ ਵੀ ਜਾਨਵਰ ਦੋਸਤੋ ਪਸੰਦ ਆਵੇ, ਇੱਥੇ ਆ ਕੇ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ, ਰੇਟ ਬਿਲਕੁਲ ਜਾਇਜ਼ ਹੋਣਗੇ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।